ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ, ਜਿਨ੍ਹਾਂ ਦੀ ਸ਼ੁਰੂਆਤ ਬਾਈ ਫਰਵਰੀ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਕੀਤੀ ਹੈ। ਅੱਜ ਸਰਦਾਰ ਜਤਿੰਦਰ ਸਿੰਘ ਉੱਪਲ, ਜਿਹੜਾ ਸਭ ਤੋਂ ਵੱਡਾ ਗੁਰਦੁਆਰਾ ਆਸਟ੍ਰੇਲੀਆ 'ਚ ਮੈਲਬੌਰਨ 'ਚ, ਉੱਥੋਂ ਦੇ ਮੁੱਖ ਸੇਵਾਦਾਰ ਨੇ, ਔਰ ਇਹਨਾਂ ਨੇ ਅਸੀਂ ਮਿਲ ਕੇ ਕਾਲਕਾ ਜੀ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਕਾਹਲੋਂ ਸਾਹਿਬ ਸਕੱਤਰ, ਕੱਲ੍ਹ ਸਾਡੀਆਂ ਵਿਚਾਰਾਂ ਹੋਈਆਂ ਔਰ ਇਹ ਕੰਪੇਨ ਉੱਪਲ ਸਾਹਿਬ ਵੱਲੋਂ ਚਲਾਈ ਗਈ ਹੈ ਦੁਨੀਆ ਭਰ ਦੇ ਵਿੱਚ, ਜਿਹਦੇ ਨਾਲ ਅਸੀਂ ਮਿਲ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਪ੍ਰਸਤੀ ਹੇਠ, ਟੀਚਾ ਤੇ ਬਹੁਤ ਵੱਡਾ ਹੈ, ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਮਿਲੇ ਤੇ ਅਸੀਂ ਸਾਢੇ ਤਿੰਨ ਸੌ ਸਾਲਾਂ ਤੇ ਸਾਢੇ ਤਿੰਨ ਲੱਖ ਸਹਿਜ ਪਾਠ ਕੰਪਲੀਟ ਕਰ ਸਕਦੇ ਹਾਂ। ਔਰ ਦੇਖੋ ਕਿੰਨੀ ਨਿਵੇਕਲੀ ਸੋਚ ਹੈ ਕਿ ਅਸੀਂ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਉੱਪਲ ਸਾਹਿਬ, ਵਰਲਡ ਪੰਜਾਬੀ ਆਰਗੇਨਾਈਜੇਸ਼ਨ, ਸਾਰੇ ਮਿਲ ਕੇ ਸੰਗਤ ਨੂੰ ਆਪਾਂ ਨਾਮ ਦੇ ਨਾਲ ਜੋੜ ਰਹੇ ਹਾਂ। ਸਾਰੇ ਬੈਠ ਕੇ ਅਸੀਂ ਹਿਸਾਬ ਲਾਇਆ ਕਿ ਆਪਣੇ ਕੋਲ ਦੋ ਸੌ ਵੀਹ ਦਿਨ ਨੇ ਤੇ ਸ- ਭੈਣੋ ਸੱਤ ਅੰਗ ਬਣਦੇ, ਪੰਦਰਾਂ ਵੀਹ ਮਿੰਟ ਦੀ ਗੱਲ ਹੈ। ਮੈਂ ਤਾਂ ਕਾਲਕਾ ਜੀ ਨੂੰ ਬੇਨਤੀ ਕੀਤੀ, ਸਾਰੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਕਹੋ ਵੀ ਉਹ ਵੀ ਇੱਕ ਇੱਕ ਪਾਠ ਤੇ ਉਹ ਰੱਖਣ, ਔਰ ਨਾਲ ਹੀ ਅ, ਜ- ਕਾਹਲੋਂ ਸਾਹਿਬ ਔਰ ਕਾਲਕਾ ਜੀ ਨੇ ਵੀ ਫੈਸਲਾ ਲਿੱਤਾ ਹੈ ਵੀ ਅਸੀਂ ਪੰਦਰਾਂ ਤਰੀਕ ਨੂੰ ਆਰੰਭਤਾ ਕਰਕੇ ਫਿਰ ਗੁਰਦੁਆਰਾ ਸੀਸਗੰਜ ਤੋਂ ਕੋਈ ਟਾਈਮ ਰੱਖ ਦਈਏ ਕਿ ਰੋਜ਼ ਜਿਹੜੇ ਦਸ ਅੰਗ ਹੈ ਉਹ ਰੋਜ਼ ਉੱਥੋਂ ਹੋਣ, ਫ੍ਰੀ ਸੈਂਚੀਆਂ ਦੀ ਸੇਵਾ ਕੀਤੀ ਜਾਏਗੀ। ਸਾਡਾ ਟੀਚਾ ਸਾਢੇ ਤਿੰਨ ਲੱਖ ਹੈ, ਜੋ ਜਦੋਂ ਅਸੀਂ ਉਹ ਦਸ ਅੰਗ ਪੜ੍ਹਾਂਗੇ, ਪਾਠ ਡੈਡੀਕੇਟਿਡ ਸ਼ਰਧਾ ਸ਼੍ਰੀ ਗੁਰੂ ਤੇਗ ਬਹਾਦਰ ਜੀ, ਤਾਂ ਫਿਰ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਇ। ਹੁਣੇ ਗੱਲ ਹੋ ਰਹੀ ਸੀ, ਉੱਪਲ ਸਾਹਿਬ ਕਹਿ ਰਹੇ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦੀ ਆਈ, ਗੁਰੂ ਗ੍ਰੰਥ ਸਾਹਿਬ ਜੀ ਦੀ ਆਈ, ਪਰ ਅਸੀਂ ਆਪਣੇ ਅੰਦਰ ਇੰਟਰੋਸਪੈਕਸ਼ਨ ਕਰੀਏ ਵੀ ਇਹਨਾਂ ਸ਼ਤਾਬਦੀਆਂ ਦਾ ਲਾਹਾ ਕੀ ਹੋਇਆ। ਇਹ ਜਿਹੜਾ ਅਸੀਂ ਲਾਹਾ ਜਿਹੜਾ ਨਾਮ ਦੇ ਨਾਲ, ਨਾਮ ਬੀਜ ਸੰਤੋਖ ਸੁਹਾਗਾ, ਔਰ ਜਿਵੇਂ ਗੁਰਬਾਣੀ 'ਚ ਘਰ ਘਰ ਹੋਵੇ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਇਹ ਦਿੱਲੀ ਕਮੇਟੀ ਅਸੀਂ ਸਾਰੇ ਮਿਲ ਕੇ ਸੰਗਤ ਨੂੰ ਨਾਮ ਦੇ ਨਾਲ ਜੋੜ ਰਹੇ ਹਾਂ ਤੇ ਰੋਜ਼ ਜਿਵੇਂ ਆਪਾਂ ਦਸਵੰਧ ਕੱਢਣਾ ਹੈ, ਪੰਦਰਾਂ ਵੀਹ ਮਿੰਟ, ਚੌਵੀ ਘੰਟੇ ਚੋਂ ਚੌਵੀ ਮਿੰਟ ਵੀ ਨਹੀਂ ਲੱਗਣੇ, ਇਹ ਦਸਵੰਧ ਗੁਰੂ ਦੇ ਨਾਂ ਕੱਢੀਏ ਤੇ ਸਾਢੇ ਤਿੰਨ ਲੱਖ ਪਾਠ ਵਾਹਿਗੁਰੂ ਕਰੇ, ਜਿੰਨੇ ਵੀ ਜ਼ਿਆਦਾ ਤੋਂ ਜ਼ਿਆਦਾ ਹੋ ਸਕਣ। ਪੰਦਰਾਂ ਤਰੀਕ ਪਹਿਲਾਂ ਹੁੰਮ ਹੁਮਾ ਕੇ ਇੱਥੇ ਇਹਦੀ ਸ਼ੁਰੂਆਤ ਕਰੀਏ ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਰੀ ਸੰਗਤ ਜਿਹੜੀ ਹੈ ਉਹਨਾਂ ਨੂੰ ਬਲ ਉਦਮ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ Sehaj Paath ਸੇਵਾ।